ਪਵਨ ਬਈ, ਅ, ਅਕਸਰ ਅਸੀਂ ਦੁਕਾਨਾਂ ਤੇ ਜਾਂਦੇ ਆ ਤੇ ਹਰੇਕ ਮਾਤਾ ਬਾਬੇ ਜੋ ਵੀ ਕਿਸੇ ਨੂੰ ਕੋਈ ਮੰਨਦਾ ਹਨਾ, ਪੀਰ ਪੈਗੰਬਰਾਂ ਦੀ ਫੋਟੋ ਹੁੰਦੀ ਆ। ਤੁਸੀਂ ਕਿਹੜੇ ਰੱਬ ਨੂੰ ਮੰਨਦੇ ਆ ਬਈ?
ਅਸੀਂ ਰੱਬ ਇਨਸਾਨੀਅਤ ਨੂੰ ਮੰਨਦੇ ਹਾਂ। ਜੋ ਇਨਸਾਨੀਅਤ ਨੂੰ ਮੰਨਦਾ ਉਹ ਸਾਰੇ ਰੱਬਾਂ ਨੂੰ ਹੀ ਮੰਨਦਾ ਹੈ।
ਹੂੰ।
ਅਹ ਇੱਕ ਮੈਨੂੰ ਗੱਲ ਯਾਦ ਆ ਗਈ, ਉਸਤਾਦ ਸ਼ਿੰਦਾ ਅਨਪੜ੍ਹ ਲੰਗਿਆਣੀਆਂ ਨਾਲ ਹੀ ਲਿਖੀ ਹੋਈ ਹੈ।
ਹਾਂਜੀ।
ਕਹਿੰਦੇ, ਨਾ ਲੋੜ ਮਸੱਲੇ ਤਸਬੀਹ ਦੀ, ਨਾ ਮੱਕੇ ਹੱਜ ਗੁਜ਼ਾਰਨ ਦੀ। ਨਾ ਲੋੜ ਮਸੱਲੇ ਤਸਬੀਹ ਦੀ, ਨਾ ਮੱਕੇ ਹੱਜ ਗੁਜ਼ਾਰਨ ਦੀ, ਕੋਠੇ ਤੇ ਚੜ੍ਹ ਕੇ ਅੱਲਾ ਨੂੰ ਉੱਚੀਆਂ ਆਵਾਜ਼ਾਂ ਮਾਰਨ ਦੀ।
ਕਿਆ ਬਾਤ,
ਥੋੜ੍ਹੀ ਜਿਹੀ ਹਿੰਮਤ ਕਰ ਲਈ ਅਸੀਂ ਆਪਣਾ ਆਪ ਸੁਧਾਰਨ ਦੀ।
ਕਿਆ ਬਾਤ।
ਨਾ ਲੋੜ ਮਸੱਲੇ ਤਸਬੀਹ ਦੀ, ਨਾ ਮੱਕੇ ਹੱਜ ਗੁਜ਼ਾਰਨ ਦੀ।
ਹੂੰ।
ਫਿਰ ਕਹਿੰਦੇ ਆ, ਰੱਬ ਜ਼ਰੇ ਜ਼ਰੇ ਵਿੱਚ ਵਸਦਾ ਏ, ਰੱਬ ਜ਼ਰੇ ਜ਼ਰੇ ਵਿੱਚ ਵਸਦਾ ਏ, ਨਾ ਬੰਦੀ ਮੰਦਰ ਮਸੀਤਾਂ ਦਾ, ਇਹ ਕੂੜ ਪਸਾਰਾ ਹਉਮੈ ਦਾ ਜਾਂ ਮਲਵਾ ਸਾਡੀਆਂ ਨੀਤਾਂ ਦਾ।
ਹੂੰ। ਕਿਆ ਬਾਤ,
ਛਿੰਦੇ ਦੀ ਆਦਤ ਬਣ ਗਈ ਹੈ ਸੱਚੀ ਗੱਲ ਮੂੰਹ ਤੇ ਮਾਰਨ ਦੀ।
ਕਿਆ ਬਾਤ ਹੈ,
ਨਾ ਲੋੜ ਮਸੱਲੇ ਤਸਬੀਹ ਦੀ, ਨਾ ਮੱਕੇ ਹੱਜ ਗੁਜ਼ਾਰਨ ਦੀ।
ਕਿਆ ਬਾਤ,
ਥੋੜ੍ਹੀ ਜਿਹੀ ਹਿੰਮਤ ਕਰ ਲਈ ਅਸੀਂ ਆਪਣਾ ਆਪ ਸੁਧਾਰਨ ਦੀ।
ਕਿਆ
ਥੋੜ੍ਹੀ ਜਿਹੀ ਹਿੰਮਤ ਕਰ ਲਈ ਅਸੀਂ ਆਪਣਾ ਆਪ ਸੁਧਾਰਨ ਦੀ।
ਬਹੁਤ ਖੂਬ।
Thank you.
ਦਰਸ਼ਕੋ, ਜੇ ਇਹ ਪੈਰਾ ਅੰਤਰਾ ਵਧੀਆ ਲੱਗਿਆ, ਗੱਲਾਂ ਵਧੀਆ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਓ ਪਵਨ ਦੱਦਾਹੂਰ ਦੀ ਆਵਾਜ਼ ਦੇ ਵਿੱਚ। ਦਰਸ਼ਕੋ, ਇਹ ਸਾਡੇ ਵੱਡੇ ਵੀਰ ਪਵਨ ਦੱਦਾਹੂਰ ਦੇ ਉਸਤਾਦ ਸ਼ਿੰਦਾ ਅਨਪੜ੍ਹ ਲੰਗੇਆਣੀਆਂ ਦੀ ਲਿਖਤ ਆ। ਬਹੁਤ ਜਲਦੀ ਪਵਨ ਦੱਦਾਹੂਰ ਦੀ ਆਵਾਜ਼ ਦੇ ਵਿੱਚ ਇਹ ਗੀਤ ਆ ਰਿਹਾ। ਉਮੀਦ ਕਰਦੇ ਹਾਂ ਕਿ ਤੁਸੀਂ ਪਿਆਰ ਦਿਓਗੇ।